ਅੱਜ ਲਗਭਗ ਦੁਪਹਿਰ ਵਜੇ ਤਸਵੀਰਾਂ ਬਹੁਤ ਵਾਇਰਲ ਹੋਈਆਂ ਕਿ ਸਸਰਾਲੀ ਲੁਧਿਆਣਾ ਵਿਖੇ ਬੰਨ੍ਹ ਟੁੱਟ ਗਿਆ। ਉਸ ਦੀ ਅਸਲੀਅਤ ਪੂਰੀ ਤਰ੍ਹਾਂ ਸਾਹਮਣੇ ਆਈ ਹੈ ਕਿ ਬੰਨ੍ਹ ਟੁੱਟਿਆ ਨਹੀਂ ਹੈ। ਬੰਨ੍ਹ ਦੀਆਂ ਢਿੱਗਾਂ ਜ਼ਰੂਰ ਡਿੱਗੀਆਂ, ਪਰ ਪੂਰੀ ਤਰ੍ਹਾਂ ਪਾੜ ਨਹੀਂ ਪਿਆ। ਤੇ ਹੁਣ ਇਹ ਤਸਵੀਰਾਂ ਜੋ ਪ੍ਰਸ਼ਾਸਨ ਨੇ ਜਾਰੀ ਕੀਤੀਆਂ ਨੇ ਕਿ ਉਸ ਤੁਸੀਂ ਬੰਨ੍ਹ ਤੋਂ ਪੰਜ ਸੌ ਮੀਟਰ ਦੂਰ ਇੱਕ ਆਰਜੀ ਬੰਨ੍ਹ ਬਣਾਇਆ ਜਾ ਰਿਹਾ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਹ ਲੁਧਿਆਣਾ ਦੇ ਡੀ ਸੀ ਹਿਮਾਂਸ਼ੂ ਜੈਨ ਜੀ, ਉਹ ਵੀ ਨਾਲ ਲੱਗੇ ਹੋਏ ਨੇ, ਹੌਸਲਾ ਵਧਾ ਰਹੇ ਨੇ। ਤੇ ਇਹ ਬੰਨ੍ਹ ਨੂੰ ਜ਼ਰੂਰ ਨੁਕਸਾਨਿਆ ਗਿਆ, ਨਾਜ਼ੁਕ ਹਾਲਾਤ ਬਣੇ, ਪਰ ਪਾਣੀ ਦਾ ਲੈਵਲ ਘੱਟ ਹੋਣ ਕਰਕੇ, ਜ਼ਮੀਨ ਦੀ ਉਚਾਈ ਹੋਣ ਕਰਕੇ ਬੰਨ੍ਹ ਪੂਰੀ ਤਰ੍ਹਾਂ ਟੁੱਟਿਆ ਨਹੀਂ, ਉਹਦਾ ਕੁਝ ਹਿੱਸਾ ਸਥਿਰ ਰਿਹਾ ਅਤੇ ਪਾਣੀ ਦਾ ਲੈਵਲ ਵੀ ਘੱਟ ਸੀ ਜ਼ਮੀਨ ਦੇ ਪੱਧਰ ਨਾਲੋਂ। ਇਸ ਕਰਕੇ ਪਰ ਹੁਣ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਇਹ ਇੱਕ ਪਿੱਛੇ ਪੰਜ ਸੌ ਮੀਟਰ ਦੂਰੀ 'ਤੇ ਇੱਕ ਆਰਜੀ ਬੰਨ੍ਹ ਬਣਾਇਆ ਜਾ ਰਿਹਾ, ਜਿਸ 'ਤੇ ਕੰਮ ਚੱਲ ਰਿਹਾ।